ਹਾਂਜੀ, ਸਵਾਗਤ ਹੈ YouTube channel ਤੇ। ਗਲਤੀ ਨਾਲ ਮਿਲੀ ਵੱਧ ਤਨਖਾਹ ਸੇਵਾ ਮੁਕਤ ਕਰਮਚਾਰੀਆਂ ਨੂੰ ਵਾਪਸ ਨਹੀਂ ਕਰਨੀ ਪਵੇਗੀ, ਸੁਪਰੀਮ ਕੋਰਟ ਨੇ ਸੁਣਾਇਆ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਬਹੁਤ ਵੱਡਾ ਫੈਸਲਾ। ਸੁਪਰੀਮ ਕੋਰਟ ਨੇ ਆਪਣੇ ਇੱਕ ਆਦੇਸ਼ ਵਿੱਚ ਉੜੀਸਾ ਨਿਆਂ ਵਿਭਾਗ ਦੇ ਪੰਜ ਸੇਵਾ ਮੁਕਤ ਕਰਮਚਾਰੀਆਂ ਨੂੰ ਵੱਡੀ ਰਾਹਤ ਦਿੱਤੀ ਹੈ। ਇਹਨਾਂ ਕਰਮਚਾਰੀਆਂ ਨੂੰ ਦੋ ਹਜ਼ਾਰ ਸਤਾਰਾਂ ਦੇ ਵਿੱਚ ਵਿਭਾਗੀ ਗਲਤੀ ਨਾਲ ਜ਼ਿਆਦਾ ਤਨਖਾਹ ਏਰੀਅਰ ਮਿਲ ਗਈ ਸੀ, ਜਿਹੜੀ ਕਿ ਵਿਭਾਗ ਵੱਲੋਂ ਕਰਮਚਾਰੀਆਂ ਦੀ ਸੇਵਾ ਮੁਕਤੀ ਤੋਂ ਕਰੀਬ ਤਿੰਨ ਸਾਲ ਬਾਅਦ ਵਾਪਸ ਮੰਗੀ ਗਈ, ਜਿਸ ਤੋਂ ਸੇਵਾ ਮੁਕਤ ਕਰਮਚਾਰੀਆਂ ਨੇ ਅਦਾਲਤ ਦੇ ਰੁਖ ਰੁਖ ਕੀਤਾ। ਸੁਪਰੀਮ ਕੋਰਟ ਨੇ ਆਪਣੇ ਫੈਸਲੇ 'ਚ ਕਿਹਾ, ਜੇਕਰ ਕਰਮਚਾਰੀ ਨੇ ਕਿਸੇ ਤਰ੍ਹਾਂ ਦਾ ਧੋਖਾ ਜਾਂ ਝੂਠ ਨਹੀਂ ਬੋਲਿਆ ਤਾਂ ਇਸੇ ਤਰ੍ਹਾਂ ਗਲਤੀ ਨਾਲ ਮਿਲੀ ਰਕਮ ਨੂੰ ਵਸੂਲ ਨਹੀਂ ਕੀਤਾ ਜਾ ਸਕਦਾ। ਉੜੀਸਾ ਦੀ ਕਟਕ ਜ਼ਿਲ੍ਹਾ ਅ, ਅਦਾਲਤ ਵੱਲੋਂ ਦਿੱਤੇ ਗਏ ਆਦੇਸ਼ ਖਿਲਾਫ ਰਿਟਾਇਰ ਕਰਮਚਾਰੀਆਂ ਨੇ ਚਾਰ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਅਪੀਲ ਕੀਤੀ ਸੀ। ਹੁਣ ਉਸ ਮਾਮਲੇ ਵਿੱਚ ਉਹਨਾਂ ਦੀ ਜਿੱਤ ਮਿਲੀ ਹੈ। ਜਿਨ੍ਹਾਂ ਪੰਜ ਸੇਵਾ ਮੁਕਤ ਕਰਮਚਾਰੀਆਂ ਨ- ਨਾਲ ਇਹ ਮਾਮਲਾ ਜੁੜਿਆ ਹੋਇਆ ਹੈ, ਇਹ ਗ੍ਰੇਡ ਇੱਕ ਸਟੈਨੋਗ੍ਰਾਫ, ਪਰਸਨਲ ਅਸਿਸਟੈਂਟ। ਦਰਅਸਲ ਇਹਨਾਂ ਕਰਮਚਾਰੀਆਂ ਦੀ ਸੈਂਟਰੀ ਕਮਿਸ਼ਨ ਦੀ ਰਿਪੋਰਟ ਆਧਾਰ ਤੇ ਰੈਟਰੋਸਪੈਕਟਿਵ ਪ੍ਰਮੋਸ਼ਨ ਮਿਲੀ ਸੀ। ਇਸ ਨਾਲ ਇਹਨੇ- ਇਹਨਾਂ ਨੂੰ ਸਟੈਨੋ- ਸਟੈਨੋਗ੍ਰਾਫ ਇੱਕ ਤੇ ਦੋ ਤੇ ਤਿੰਨ ਲਈ ਤਨਖਾਹ ਦਾ ਬਕਾਇਆ ਮਿਲਿਆ ਸੀ। ਬਾਅਦ ਵਿੱਚ ਵਿਭਾਗ ਨੇ ਦ- ਦ- ਦੱਸਿਆ ਹੈ, ਕਮਿਸ਼ਨ ਦੀ ਰਿਪੋਰਟ ਦੀ ਗਲਤ ਵਿਆਖਿਆ ਨਾਲ ਕਰਮਚਾਰੀਆਂ ਨੂੰ ਖਾਤੇ ਵਿੱਚ ਬਕਾਇਆ ਜ਼ਿਆਦਾ ਚਲਿਆ ਗਿਆ। ਦੂਸਰੀ ਅਪਡੇਟ ਇਹ ਹੈ, ਪੰਜਾਬ ਸਰਕਾਰ ਵਿੱਤ ਵਿਭਾਗ ਵੱਲੋਂ ਇੱਕ ਪੱਤਰ ਜਾਰੀ ਕੀਤਾ ਗਿਆ, ਉਸ ਦੇ ਬਾਰੇ ਪੂਰੀ ਜਾਣਕਾਰੀ ਦਵਾਂਗੇ। Civil writ petition ਪੰਦਰਾਂ ਅੱਠ ਛਿਆਨਵੇਂ ਆਫ ਦੋ ਹਜ਼ਾਰ ਤੇਈ, ਸੌਰਵ ਸ਼ਰਮਾ ਬਨਾਮ ਪੰਜਾਬ ਸਰਕਾਰ ਵਿੱਚ ਹੋਏ ਫੈਸਲੇ ਦੇ ਆਧਾਰ ਤੇ ਡਿਸਪੋਜ਼ ਆਫ ਹੋਏ ਰਹੇ ਕੇ- ਕੋਰਟ ਕੇਸਾਂ ਵਿੱਚ ਮਾਨਯੋਗ ਕੋਰਟ ਦੇ ਹੁਕਮਾਂ ਨੂੰ ਅ, ਲਾਗੂ ਕਰਨ ਸੰਬੰਧੀ। ਮੈਨੂੰ ਉਪਰੋਕਤ ਵਿਸ਼ੇ ਸੰਬੰਧ ਵਿੱਚ ਲਿਖਣ ਲਿਖਣ ਵਿੱਚ ਹਦਾਇਤ ਹੋਈ ਹੈ ਕਿ ਜਿੱਥੇ ਤੱਕ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਵੱਲੋਂ ਸਿਵਲ ਰਿਟ ਪਟੀਸ਼ਨ ਨੰਬਰ ਪੰਦਰਾਂ ਅੱਠ ਛਿਆਨਵੇਂ ਆਫ ਦੋ ਹਜ਼ਾਰ ਤੇਈ ਦੇ ਵਿੱਚ ਮਿਤੀ ਤੇਰਾਂ ਨੌ ਦੋ ਹਜ਼ਾਰ ਚੌਵੀ ਨੂੰ ਦਿੱਤੇ ਗਏ ਫੈਸਲੇ ਨੂੰ ਉਸ ਆਧਾਰ ਤੇ ਡਿਸਪੋਜ਼ ਆਫ ਹੋਏ ਹੋ ਰਹੇ ਕੇਸਾਂ ਵਿੱਚ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਫੈਸਲਿਆਂ ਨੂੰ ਲਾਗੂ ਕਰਨ ਸ- ਸੰਬੰਧ ਵਿੱਚ ਇਹਨਾਂ ਕੋਰਟ ਕੇਸਾਂ ਵਿੱਚ ਉਹ, ਅ, ਸਮੂਹ ਪ੍ਰਬੰਧਕੀ ਵਿਭਾਗਾਂ ਤੇ ਆਪਣੇ ਵਿਭਾਗਾਂ ਵਿੱਚ ਦਾਇਰ ਸਿਵਲ ਰਿਟਾਂ ਪਟੀਸ਼ਨਾਂ ਦੇ ਪਟੀਸ਼ਨਾਂ ਨੂੰ ਉਹਨਾਂ ਦਾ ਨਿਯੁਕਤੀ ਸਮੇਂ ਉਹਨਾਂ ਦੇ ਵਿਭਾਗੀ ਸੇਵਾ ਨਿਯਮਾਂ ਵਿੱਚ ਦਰਜ ਸਕੇਲਾਂ ਅਨੁਸਾਰ ਤਨਖਾਹ ਫਿਕਸ ਕਰਨ ਸੰਬੰਧੀ ਅਗੇ ਅਗਲੇਰੀ ਕਾਰਵਾਈ ਕੀਤੀ ਜਾਵੇ। ਸਮੂਹ ਪ੍ਰਬੰਧਕੀ ਪ੍ਰਬੰਧਕੀ ਇਹ ਸਪਸ਼ਟ ਕੀਤਾ ਗਿਆ ਹੈ ਕਿ ਜਦੋਂ ਤੱਕ ਸਰਕਾਰ ਵੱਲੋਂ ਇਹੋ ਜਿਹੇ ਕਰਮਚਾਰੀਆਂ ਦੀ ਪੇ ਫਿਕਸਿੰਗ, ਪੇ ਸਕੇਲਾਂ ਸੰਬੰਧੀ ਕੋਈ ਵੀ ਹਦਾਇਤਾਂ ਜਾਂ ਨੋਟੀਫਿਕੇਸ਼ਨ ਜਾਰੀ ਜਾਰੀ ਨਹੀਂ ਕੀਤਾ ਜਾਂਦਾ, ਉਦੋਂ ਤੱਕ ਇਹੋ ਜਿਹੇ ਕਰਮਚਾਰੀਆਂ ਨੂੰ ਮਾਨਯੋਗ ਅਦਾਲਤ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਸ- ਵਿਭਾਗੀ ਸੇਵਾ ਨਿਯਮਾਂ ਵਿੱਚ ਦਰਜ ਪੇ ਸਕੇਲਾਂ ਵਿੱਚ ਬਣਦੀ ਤਨਖਾਹ ਦੇਣ ਲਈ ਲੋੜੀਂਦੀ ਕਾਰਵਾਈ ਕੀਤੀ ਜਾਵੇ। ਇਹ ਵੀ ਹਦਾਇਤ ਸਮਰੱਥ ਅਥਾਰਟੀ ਦੇ ਪ੍ਰਵਾਨਗੀ ਉਪਰੰਤ ਜਾਰੀ ਕੀਤੀ ਜਾਂਦੀ ਹੈ। ਇਹਨਾਂ ਹਦਾਇਤਾਂ ਦੀ ਇੰਨ ਬਿੰਨ ਪਾਲਣਾ ਕਰਨੀ ਪ੍ਰਬੰਧਕੀ ਵਿਭਾਗ ਵੱਲੋਂ ਯਕੀਨੀ ਬਣਾਇਆ ਜਾਵੇ। ਇਹ ਸੀ ਅੱਜ ਦੀ ਨਵੀਂ ਅਪਡੇਟ। ਜੇਕਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਧੰਨਵਾਦ।